ਬਰਾੜ ਜੈਸੀ ਦੀ ਲਿਖੀ ਹੋਈ ਕਿਤਾਬ ਇੱਜ਼ਤਦਾਰ ਘਰਾਂ ਦੀਆਂ ਕੁੜੀਆਂ। ਚੀਕ। ਇੱਕ ਨੌਜਵਾਨ ਸਰਕਾਰ ਅੱਕਿਆ ਤੇ ਹਥਿਆਰ ਚੁੱਕ ਲਏ ਸਿਸਟਮ ਨੂੰ ਸੁਧਾਰਨ ਲਈ, ਪਰ ਘਰਦਿਆਂ ਦੇ ਬੰਨ੍ਹੇ ਹੱਥਾਂ ਮੂਹਰੇ ਮਜਬੂਰ ਹੋ ਕੇ ਉਹ ਆਪਦਾ ਦੇਸ਼ ਛੱਡ ਕੈਨੇਡਾ ਜਾ ਆਮ ਜ਼ਿੰਦਗੀ ਜਿਉਣ ਲੱਗਾ। ਮੁਟਿਆਰ ਦੀ ਲਾਸ਼ ਪੱਖੇ ਨਾਲ ਲਟਕਦੀ ਮਿਲੀ ਤੇ ਬੈੱਡ 'ਤੇ ਸੁਸਾਈਡ ਨੋਟ, ਜਿਸ 'ਚ ਸਹੁਰਿਆਂ ਨੂੰ ਬੇਕਸੂਰ ਦੱਸਿਆ ਗਿਆ। ਬੱਚਿਆਂ ਦੇ ਭਵਿੱਖ ਲਈ ਜਹਾਨ ਛੱਡਣਾ ਤੇ ਝੂਠਾ ਕਰਾਰਨਾਮਾ ਲਿਖਣਾ ਲਾਜ਼ਮੀ ਜੋ ਸੀ। ਇੱਕ ਛੋਟਾ ਜਿਹਾ ਬੱਚਾ ਅਨਾਥ ਆਸ਼ਰਮ 'ਚ ਪਲਿਆ। ਵਜੂਦ ਲੱਭਦੇ ਨੂੰ ਪਤਾ ਲੱਗਾ ਕਿ ਪ੍ਰੇਮ ਵਿਆਹ ਕਰਕੇ ਉਸ ਦੇ ਮਾਂ-ਪਿਓ ਨੂੰ ਮਰਵਾ ਦਿੱਤਾ ਗਿਆ। ਸਮਾਜ 'ਚ ਜਿਉਣ ਲਈ ਖਾਨਦਾਨ ਛੱਡ ਗੁੰਮਨਾਮ ਹੋਣਾ ਜ਼ਰੂਰੀ ਹੈ। ਇੱਕ ਦੇਸ਼ 'ਤੇ ਹਮਲਾ ਹੋਇਆ। ਮੌਤ ਉਹਨਾਂ ਮੂਹਰੇ ਤਾੜੀ ਮਾਰ ਨੱਚਣ ਲੱਗੀ। ਉਹਨਾਂ ਬੋਰੀਆ ਬਿਸਤਰ ਸਮੇਤ ਹੋਰ ਦੇਸ਼ਾਂ ਨੂੰ ਕੂਚ ਕਰ ਲਿਆ। ਉਸ ਦੇਸ ਵਿੱਚ ਦੇਖ ਸੰਤਾਲੀ ਯਾਦ ਆਉਣੀ ਲਾਜ਼ਮੀ ਸੀ। ਜੇ ਸ਼ੇਕਸਪੀਅਰ ਦੀ ਮੰਨੀਏ ਕਿ ਦੁਨੀਆ ਇੱਕ ਸਟੇਜ ਹੈ, ਤਾਂ ਇਸ ਦੌਰ 'ਚ ਹਾਸੇ ਦੀ ਥਾਂ 'ਤੇ ਖੂਨ-ਖਰਾਬਾ ਤੇ ਚੀਕਾਂ ਦੇ ਨਾਟਕ ਹੀ ਕਾਹਤੋਂ ਖੇਡੇ ਜਾ ਰਹੇ ਹਨ? ਕੀ ਰੱਬ ਵੀ ਰਿਸ਼ਵਤ ਲੈ ਬੈਠਾ ਹੋਊ? ਧੰਨਵਾਦ। ਧੰਨਵਾਦ।